ਰੋਜ਼ ਕੀ ਕਰਨ ਡਿਆ ਏਂ? ਕਊਆਂ ਨੂੰ ਪੱਠੇ ਪਾਉਣ ਡਿਆ? ਪੱਤੇ ਤੋੜ ਤੋੜ ਪਾਉਣ ਡਿਆ?
ਨਹੀਂ।
ਕੀ ਕਰਨ ਲੱਗਾ? ਦੱਸੋ। ਇਹਨਾਂ ਦੀ ਪੂਜਾ ਕਰਨ ਡਿਆ? ਅੱਛਾ, ਸਫਾਈ ਹੋਣ ਡਈ ਏ?
ਸਫਾਈ ਕਾਹਦੀ ਹੋਣੀ ਆ? ਮੈਂ ਵੀ ਵਿਹਲੇ, ਚੱਲ ਅੱਜ ਮੈਟ ਹੀ ਚੰਗੀ ਤਰ੍ਹਾਂ ਧੋ ਦਈਏ।
ਚਲੋ ਵਧੀਆ ਏ ਵੀ।
ਡੰਗਰਾਂ ਦੇ ਮੈਟ ਜਿਹੜੇ ਆ ਨਾ, ਇਹਨਾਂ ਨੂੰ ਉਦਾਂ ਤੇ ਪਾਣੀ ਪੂਣੀ ਤੇ ਮਾਰੀ ਦਾ ਹੀ ਆ ਦੂਜੇ ਤੀਜੇ ਦਿਨ, ਪਰ ਫਿਰ ਵੀ ਜਿਹੜਾ ਵਾ ਮਤਲਬ ਪੰਜਵੇਂ ਛੇਵੇਂ ਦਿਨ ਇੱਕ ਵਾਰੀ ਸਰਫ ਨਾਲ ਚੰਗੀ ਤਰ੍ਹਾਂ ਧੋ ਦੇਣਾ ਚਾਹੀਦਾ, ਜਿਹੜੇ ਪੂਰੇ ਸਾਫ਼ ਹੋ ਜਾਂਦੇ ਆ।
ਇਹ ਸਰਕਾਰੀ
ਡਿਊਟੀ ਸੰਭਾਲੋ ਤੁਸੀਂ ਮਾੜੀ ਜਿਹੀ, ਆ ਹੀ ਗਏ ਜੇ, ਨਾਲੇ ਹੈਲਪ ਕਰੋ ਥੋੜ੍ਹੀ ਜਿਹੀ।
ਲਿਆਓ ਮੈਂ ਕਰਾਂ। ਲਿਆਓ, ਮੈਨੂੰ ਡਿਊਟੀ ਦੇ ਦਿਓ।
ਸਹੀ ਗੱਲ ਆ, ਇਹ ਆ ਵੀ ਜਦੋਂ ਦੁੱਧ ਦਹੀਂ ਮੱਖਣ ਖਾਣਾ ਤਾਂ ਸਫਾਈ ਤਾਂ ਕਰਨੀ ਪੈਣੀ ਆ।
ਹਾਂ, ਸਫਾਈ ਕਰਨੀ ਪੈਣੀ।
ਇਹਨਾਂ ਨੂੰ ਵਾਰੋ ਵਾਰੀ ਕਰਨੀ ਤੇ ਕੱਢ ਕੇ ਨਾ, ਵਾਰੋ ਵਾਰੀ ਕੱਢ ਕੇ ਤੇ ਕਿਤੇ ਇੱਕ ਵਾਰੀ ਕੱਢ ਲਈਏ, ਇੱਕ ਵਾਰੀ ਕੱਢ ਕੇ ਤੇ ਉੱਤੇ
ਨਹੀਂ, ਇੱਕ ਵਾਰੀ ਆ ਹੋਈ ਕੇ ਨਾ।
ਹਾਂ, ਨਾਲੇ ਮਿੱਟੀ ਘੱਟਾ ਉੱਤੋਂ ਦੂਜੇ ਗਿੱਲੇ ਕਰ ਦਾਂਗੇ ਨਾ, ਜਿੱਦਾਂ ਇੱਕ ਨੂੰ ਸਾਫ਼ ਕਰਨ ਲੱਗੇ ਆ, ਤੇ ਫਿਰ ਇਹ ਆ ਵੀ ਮਿੱਟੀ ਘੱਟਾ ਚੰਗੀ ਤਰ੍ਹਾਂ ਗਲ ਜੂਗਾ ਸਰਫ ਨਾਲ।
ਹੁਣ ਨਾ ਵਿਛਾਇਓ।
ਨਹੀਂ, ਵਿਛਾਉਣੇ ਕੋਈ ਨਹੀਂ, ਵਿਛਾਉਣੇ ਤਾਂ ਹੁੰਦੇ ਹੀ ਆ। ਇਹ ਆ ਵੀ ਇਹਨਾਂ ਦੀ ਸਫਾਈ ਜ਼ਰੂਰੀ ਆ, ਕਿਉਂਕਿ ਕੱਲਾ ਪਾਣੀ ਮਾਰਨਾ ਮੈਟ ਜਿਹੜੇ ਆ, ਇੱਕ ਤੇ ਉਹ ਤਾਂ ਸਾਫ਼ ਨਹੀਂ ਪੂਰੇ ਹੁੰਦੇ ਹੈਗੇ, ਜੇ ਆਖੀਏ ਵੀ ਦੂਜੇ ਤੀਜੇ ਦਿਨ ਪੈਪ ਨਾਲ ਮਾੜਾ ਪਾਣੀ ਮਾਰ ਛੱਡੀਏ, ਤੇ ਇੱਕ ਨਾਲ ਇਹਨਾਂ ਦੀ ਮਨਿਆਦ ਘਟ ਜਾਂਦੀ ਹੈ। ਇਹ ਕਰਕੇ ਜਿਹੜਾ ਡੰਗਰਾਂ ਦੇ ਮੈਟਾਂ ਨੂੰ ਹਮੇਸ਼ਾ ਜਿਹੜਾ ਵਾ ਚੌਥੇ ਪੰਜਵੇਂ ਦਿਨ ਸਰਫ ਨਾਲ ਧੋਣਾ ਚਾਹੀਦਾ ਵਾ ਦੋਵਾਂ ਸਾਈਡਾਂ ਤੋਂ, ਜਿਹੜੇ ਬਿਲਕੁਲ ਇੱਕ ਤੇ ਸਾਫ਼ ਹੋ ਜਾਂਦੇ, ਇੱਕ ਇਹਨਾਂ ਦੀ ਮਨਿਆਦ ਵੱਧਦੀ ਹੈ। ਹੁਣ ਇਹ ਥੋੜ੍ਹਾ ਵੀ ਕੱਲੇ ਉੱਤੇ ਡੰਗਰ ਨਵ੍ਹਾ ਧਵਾ ਕੇ ਬੰਨ੍ਹੇ ਆ ਤੇ ਥੱਲੇ ਮੈਟ ਲਿਬੜੇ ਆ।
ਮੈਂ ਤੁਹਾਨੂੰ ਕਿੰਨੇ ਦਿਨ ਹੋ ਗਏ ਕਹਿੰਦੀ ਕਰ ਲਓ ਸਫਾਈ। ਤੁਹਾਡਾ ਟਾਈਮ ਹੀ ਨਹੀਂ ਲੱਗਦਾ।
ਚਲੋ ਆਹ ਕੱਢੋ, ਆਹ ਕੱਢ ਲਓ ਨਾ ਪਹਿਲਾਂ, ਆਹ ਫੜਿਓ ਇੱਧਰੋਂ। ਆਹ ਬਾਅਦ ਚ ਕੱਢਨੇ ਆ, ਇੱਕ ਕੱਢੀਏ ਨਾ ਪਹਿਲਾਂ ਆਹ ਵਾਲਾ। ਆਹ ਕੱਢੋ।
ਇਹ ਤੇ ਜਿੱਦਾਂ ਟਾਈਲਾਂ ਨਹੀਂ ਫਿੱਟ ਕੀਤੀਆਂ, ਓਦਾਂ ਹੀ ਫਿੱਟ ਹੋ ਗਏ ਆ। ਚਲੋ।
ਕੱਢ ਕੇ ਇੱਧਰ ਲਿਆਓ ਇਹਨੂੰ ਬਾਹਰ।
ਫਿਰ ਬਾਅਦ ਚ।
ਇੱਥੇ ਸਿੱਧਾ ਕਰਕੇ ਰੱਖੋ ਨਾ, ਸਿੱਧੇ ਸਿੱਧੇ।
ਇੱਥੇ ਵੇਖੋ ਥੱਲੇ ਸਲਾਬਾ।
ਵੇਖ ਲਓ, ਆਹ ਮੈਟ ਜਿਹੜੇ ਆ, ਹਫ਼ਤਾ ਹੋ ਗਿਆ ਸੀ ਚੁੱਕੇ ਨੂੰ, ਤੇ ਥੱਲੇ ਸਲਾਬ ਜਿਹੀ ਕਿੱਦਾਂ ਹੋ ਗਈ ਫਰਸ਼ ਤੇ, ਹਨਾ?
ਤੇ ਇਹਨਾਂ ਖਰਾਬ ਹੋ
ਹਾਂ, ਮੇਰੇ ਖਿਆਲ ਨਾਲ ਤੇ ਅਵਲ ਤੇ ਗੁਰਲੀਨ ਤੀਜੇ ਚੌਥੇ ਦਿਨ ਹੀ ਇੱਕ ਵਾਰੀ ਚੁੱਕ ਦੇਣੇ ਚਾਹੀਦੇ ਹਨਾ। ਥੱਲੇ ਹਵਾ ਹੁਵਾ ਫਿਰ ਜਾਂਦੀ ਹੈ ਨਾਲੇ।
ਸਲਾਬ।
ਹਾਂ, ਇੱਥੋਂ ਆ ਵੀ ਕਰੋ ਨਾ ਪਰੇ ਥੋੜ੍ਹੇ ਪਰੇ ਨੂੰ।
ਕਾਂ ਵੇਖ ਲਾ। ਪਹਿਲੇ ਜ਼ਮਾਨੇ 'ਚ ਪਤਾ ਕੀ ਆਂਹਦੇ ਹੁੰਦੇ ਸੀ ਮਾਤਾ ਬਜ਼ੁਰਗ? ਕਾਂ ਬੋਲਦਾ ਤੇ ਜੀ ਪ੍ਰਾਹੁਣੇ ਆਉਣੇ।
ਹੁਣ ਅੱਜ ਕੱਲ੍ਹ ਕਾਵਾਂ ਦਾ ਟਾਈਮ ਹੀ ਇਦਾਂ ਦਾ ਹੀ ਆ, ਕਾਵਾਂ ਦਾ ਕੋਈ ਟਾਈਮ ਟੇਬਲ ਨਹੀਂ, ਕਦੋਂ ਬੋਲਣਾ ਚਾਲੂ ਕਰ ਦੇਣਾ, ਕਦੋਂ ਨਹੀਂ।
ਮੇਰੇ ਹਿਸਾਬ ਨਾਲ ਅੱਜ
ਫੜੇ।
ਇਹ ਉਧਰ ਤੁਸੀਂ ਫੜੋ ਹਾਂ। ਕਦੀ ਮੈਂ ਡਿਊਟੀ ਕੀਤੀ ਤੇ ਨਹੀਂ, ਅੱਜ ਨਾਲ ਡਿਊਟੀ ਲਾਈ ਮੇਰੀ।
ਵਧੀਆ ਹੁੰਦੀ ਹੈ ਡਿਊਟੀ ਨਿਭਾਉਣੀ ਜਿਹੜੀ ਆ। ਸਾਰੇ ਕੰਮ ਸਿੱਖਣੇ ਚਾਹੀਦੇ ਜ਼ਿੰਦਗੀ ਦੇ।
ਮੈਂ ਵੀ ਮਾਰਨੇ ਆ।
ਪਾਣੀ ਪਾਉਣਾ ਤੂੰ?
ਰੋਜ਼।
ਪਾ ਲੈਂਦੇ, ਪਾ ਲਓ। ਤਿਲਕਣ ਨਾ ਜਾਈਂ ਪੁੱਤ, ਤਿਲਕ ਜਾਣਾ ਏ। ਹੱਥੀਂ ਵੱਜ ਜਾਣੀ ਮੇਰੇ ਹਿਸਾਬ ਨਾਲ।
ਰੋਜ਼ ਹੱਥੀਂ ਨਾ ਮਰਵਾ ਦੀ।
ਲੱਗਦਾ ਤੇ ਏਦਾਂ।
ਸਾਫ਼ ਕਰਦੇ ਕਰਦੇ ਹੋਰ ਕੰਮ ਵਧਾ ਦੀ।
ਪਿਓ ਧੀ ਤੇ ਫਟਾਫਟ ਜਿੱਦਾਂ ਧੁੱਪ ਜਾਣਾ।
ਠੀਕ ਹੈ ਨਾ, ਇਹ ਆ ਵੀ ਥੋੜਾ ਜਿਹਾ ਪਾਣੀ ਮਾਰ ਦਾਂਗੇ ਪਹਿਲਾਂ, ਫਿਰ ਗਲ ਜੂ, ਫਿਰ ਮਗਰੋਂ ਫਰਸ਼ ਮਾਰ ਕੇ ਬੁਰਸ਼ ਫਿਰ ਮਾਰ ਦਾਂਗੇ।
ਮਰਵਾਵਾਂ ਮੈਂ ਨਾਲ?
ਹਾਂ, ਆ ਜਾਓ ਤੁਸੀਂ।
ਮਾਰ ਤੇ ਰੋਜ਼ ਪੁੱਤ, ਬਸ ਕਰੋ, ਆ ਜਾਓ।
ਰੋਜ਼ ਬਸ।
ਆਹੋ, ਓਹਲੇ ਤੇ ਖੇਡ ਆ ਬੱਚੇ ਲਈ।
ਪੁੱਤ ਨਾ ਕਰੀ ਏਦਾਂ।
ਐਂ ਦੀ ਆ ਜਾਓ ਪੁੱਤ, ਸੁੱਕੇ ਸੁੱਕੇ ਆ ਜਾਓ। ਆ ਜਾਓ ਮੇਰੇ ਸੋਹਣਾ।
ਸਰਫ ਅਗਲੀ ਪਾਣੀ ਚ ਪਾ ਕੇ ਨਾ ਤੂੰ ਏਦਾਂ ਵਧੀਆ ਰਹਿਣਾ ਨਾ।
ਸੁੱਟੋ ਹਾਂ ਥੋੜਾ ਜਿਹਾ।
ਕਿੰਨਾ ਕੁ ਪਾਣੀ ਪਾਵਾਂ? ਥੋੜਾ ਕਿ ਜ਼ਿਆਦਾ?
ਥੋੜਾ ਜਿਹਾ ਪਾਓ ਪਹਿਲਾਂ, ਇਹਨੂੰ ਧੋ ਲਈਏ ਇੱਕ ਵਾਰੀ ਤੇ ਫਿਰ ਦੋ ਤਿੰਨ ਵਾਰੀ ਮਾਰਨੀ ਪੈਣੀ। ਖਲੋ ਜਾ, ਖਲੋ ਜਾ, ਸਾਰੇ ਨਾ ਨਾ ਮਾਰਿਓ। ਇੰਨੇ ਕੁ ਥਾਂ ਮਾਰ ਕੇ ਤੇ ਫਿਰ
ਐ ਚੰਗੀ ਤਰ੍ਹਾਂ ਸਫਾਈ ਕਰ ਦੋ, ਜਿੱਦਾਂ ਉੱਥੋਂ ਲਿਆਈ ਦੇ ਆ ਨਾ, ਐ ਬਿਲਕੁਲ ਨੀਚੇ ਜਾਣਾ।
ਕੱਢ ਦੋ। ਤੇ ਮੇਰੀਆਂ ਫਿਰ ਬਾਹਾਂ ਵੀ ਰਹਿ ਜਾਣੀਆਂ ਨੇ।
ਬਾਅਦ ਚੋਂ ਮੇਰੇ ਕੋਲ ਘਟਾਉਣੀਆਂ ਮੰਮਾ ਨੇ ਘੁੱਟ ਦੇ।
ਹਾਂ, ਤੇ ਉਹ ਵੀ ਡਿਊਟੀ ਕਰਨੀ ਚਾਹੀਦੀ ਹੈ। ਕਿੱਦਾਂ ਗੋਹਾ ਤੇ ਹੁੰਦਾ ਹਨਾ।
ਇਹ ਤਦੇ ਕਰਕੇ ਨਾ ਸਰਫ ਨਾਲ ਤੈਨੂੰ ਦੱਸਿਆ, ਐਂ ਬਿਲਕੁਲ ਇਹਨੇ ਸਾਫ਼ ਕਰ ਦੇਣਾ। ਆਹ ਜਿਹੜੇ ਵੱਡੇ ਜੇ ਨਾ ਵਿੱਚ, ਇਹ ਫਿਰ ਜਿਹੜਾ ਇਹਨਾਂ ਚੋਂ ਨਿਕਲਦਾ ਵਾ ਗੋਹਾ ਜਿਹੜਾ, ਇਹਨਾਂ ਸਰਫ ਨਾਲ ਨਿਕਲਦਾ ਵਾ।
ਮਾਰੋ ਸਰਫ, ਇੱਥੇ ਕੁ ਮਾਰੋ। ਅੱਜ ਬੱਚੇ ਦਾ ਬੜਾ ਸੁੱਖ ਜਿਹੜਾ ਲਾਗੋਂ ਪਾਣੀ ਲੈਣਾ, ਓਦਾਂ ਤਾਂ ਪਾਣੀ ਵੀ ਬੜਾ ਮੁਸ਼ਕਲ ਹੋ ਜਾਣਾ।
ਇਹ ਮੇਰੇ ਬੈਠੇ ਬੈਠੇ ਖਿਆਲ ਚ, ਮਨ ਚ ਆ ਗਿਆ ਵੀ ਚੱਲ ਮੈਟਾਂ ਦੀ ਸਫਾਈ ਪੂਰੀ ਕੀਤੀ ਜਾਵੇ।
ਗੁਰਲੀਨ ਆ ਗਈ ਤੇ ਫਾਇਦਾ ਲੈ ਲਓ ਇੱਧਰ ਹਵੇਲੀ ਜੀ।
ਰੋਕ ਦੇ, ਰੋਕ ਦੇ।
ਸਫਾਈ ਹੋਣ ਡਈ ਆ।
ਹਾਂਜੀ ਪੁੱਤ ਜੀ, ਸਫਾਈ ਹੋਣ ਡਈ, ਤੁਹਾਨੂੰ ਨਹੀਂ ਦਿਖਣ ਡਿਆ?
ਨਹੀਂ, ਘੁੱਟ ਕੇ, ਘੁੱਟ ਕੇ ਸਫਾਈ ਕਰੋ। ਆਪਾਂ ਮੈਟ ਲਿਆਂਦੇ ਨੇ, ਤੁਸੀਂ ਘੁੱਟ ਘੁੱਟ ਕੇ ਮਾਰੋ।
ਅੱਛਾ, ਤੂੰ ਮੈਟ
ਠੀਕ ਹੈ ਸਾਹਿਬ ਜੀ। ਹੋਰ ਕੋਈ ਆਰਡਰ? ਹੋਰ ਕੋਈ ਹੁਕਮ?
ਹਾਂ, ਹੋਰ ਕੋਈ ਵੀ ਆਰਡਰ ਜੇ, ਸਾਡੇ ਲਈ ਟਾਇਲ ਲਵਾ ਦਿਓ, ਠੀਕ ਹੈ ਨਾ?
ਠੀਕ ਹੈ ਭਾਜੀ। ਹੁਣ ਡੰਗਰਾਂ ਥੱਲੇ ਟਾਇਲ ਲਵਾ ਦਈਏ?
ਇਹ ਵੱਡੀ ਆ, ਇਸ ਕਰਕੇ ਆਪਾਂ ਹਵੇਲੀ 'ਚ ਵੀ ਲਵਾ ਲੈਣੀ।
ਠੀਕ ਹੈ। ਡੰਗਰ ਭਾਵੇਂ ਮੁੜ ਕੇ ਫਿਰ ਟਾਇਲਾਂ ਤੋਂ ਤਿਲਕਣ ਲੱਗ ਪੈਣ।
ਨਹੀਂ, ਇੱਥੇ ਨਹੀਂ ਲਵਾਉਣੀ, ਇੱਥੇ ਤਿਲਕਣਗੇ।
ਚਲੋ ਹੁਣ ਵੱਜ ਰਿਹਾ ਪਾਣੀ, ਸਾਫ਼ ਕਰੋ।
ਹੁਣ ਪਾਣੀ ਵੱਜ ਰਿਹਾ। ਬੁਰਸ਼ ਵੀ ਚੁੱਕ ਮਰਵਾਉਣਾ ਚਾਹੀਦਾ। ਇੱਥੇ ਮੈਂ ਮਾਰਿਆ, ਇੱਥੇ ਹੁਣ ਤੁਸੀਂ ਬੁਰਸ਼ ਮਾਰੋ।
ਠੀਕ ਆ, ਹੁਣ ਗੁਰਲੀਨ ਨੇ ਕਰ ਲਈ ਆਪਣੀ ਟਰਮ ਪੂਰੀ ਤੇ ਹੁਣ ਆ ਗਈ ਸਾਡੀ ਵਾਰੀ।
ਤੁਹਾਡੀ ਵਾਰੀ।
ਹੁਣ ਵੇਖਣਾ ਵੀ ਸਫਾਈ ਜ਼ਿਆਦਾ ਕੌਣ ਕਰਦਾ ਨਾ।
ਤੇ ਮੈਂ ਇੱਕ ਵਾਰੀ ਜੇ ਕਰਨੀ ਆ ਹੋਰ।
ਆਹ ਤੁਹਾਡਾ ਮੈਟ ਆ, ਹੁਣ ਆਹ ਵਾਲਾ ਚੈੱਕ ਕਰਨਾ ਵੀ ਭਲਾ ਇਹਦੀ ਸਫਾਈ ਜ਼ਿਆਦਾ ਕੌਣ ਦੀ ਆ।
ਤੇ ਉਹ ਮੈਂ ਤੇ ਇੱਕ ਵਾਰੀ ਕਰਨਾ ਏ।
ਮੰਮਾ ਜੀ, ਕੰਪੀਟੀਸ਼ਨ ਵੇਖਦੇ ਕਿਹਦੀ ਜ਼ਿਆਦਾ ਸਫਾਈ, ਮੈਂ ਦੱਸੂਗਾ।
ਚੱਲ ਠੀਕ ਆ, ਵੇਖ ਲੈ ਹੁਣ ਤੇ ਰੋਜ਼ ਵੀ ਕਹਿਣ ਡਿਆ ਤੇ ਮੈਂ ਦੱਸੂਗਾ। ਵੇਨੇ ਪਰ ਕੌਣ ਛੇਤੀ ਛੇਤੀ ਕਰਦਾ। ਮੈਂ ਜੇ ਇੱਕ ਵਾਰੀ ਕਰਨਾ ਹੋਰ।
ਕਿੱਦਾਂ?
ਨਹੀਂ, ਮੈਂ ਇੱਕ ਵਾਰੀ ਹੋਰ ਕਰਨਾ।
ਹਾਂ, ਮੌਕਾ ਦਿੱਤਾ ਜਾਏਗਾ ਤੁਹਾਨੂੰ। ਇਹ ਨਹੀਂ ਕਹਿਣਾ ਵੀ ਮੌਕਾ ਨਹੀਂ ਦਿੱਤਾ ਗਿਆ। ਕਿਉਂ ਰੋਜ਼, ਠੀਕ ਆ ਨਾ ਗੱਲ?
ਹਾਂ। ਮੰਮਾ, ਤੁਸੀਂ ਸਾਹ ਲੈ ਲਓ, ਬਾਅਦ 'ਚ ਪਾਪਾ ਨੇ ਦਵਾ ਦਵਰ ਕਰ ਦੇਣਾ।
ਕੋਈ ਗੱਲ ਨੀ, ਸਾਹ ਲਿਆ ਈ। ਮੰਮਾ ਦਾ ਬੜਾ ਜ਼ੋਰ ਹੈ। ਡੋਲਾਂ ਸਰਫ? ਪਾਣੀ ਡੋਲਾਂਗੇ।
ਪਾਣੀ ਡੋਲੋ।
ਬਾਲਟੀ ਨੂੰ ਡੋਲ ਦੋ।
Very comfortable.
ਹੁਣ ਇਹ ਦੱਸ।
ਰੋਜ਼ ਮਹਿਸੂਸ, ਰੋਜ਼ ਕੰਫਰਟੇਬਲ ਆ?
ਸਾਰੇ ਤੇ ਮੰਮਾ ਨੇ ਕੀਤਾ, ਪਾਪਾ ਨੇ ਕੀ ਕੀਤਾ?
ਲਓ, ਸਾਰਾ ਕ੍ਰੈਡਿਟ ਮੰਮਾ ਨੂੰ ਦੇ ਦੇ। ਤੇ ਮੇਰਾ ਰੋਲ ਕਿੱਥੇ ਗਿਆ ਵਾ?
ਪਾਪਾ ਨੇ ਬਹੁਤ ਪਾਣੀ ਡੋਲ੍ਹਿਆ, ਆਹ ਮੈਟ ਪਾਪਾ ਨੇ ਧੋਤਾ, ਆਹ ਦੋਵੇਂ ਮੈਟ ਧੋਤੇ।
ਦੋਵਾਂ ਨੇ ਤੁਸੀਂ ਧੋਤੇ, ਪਰ ਤੁਸੀਂ ਨਹੀਂ ਮਾਰਿਆ ਬਾਅਦ ਚੋਂ।
ਰੋਜ਼ ਹੋ ਗਿਆ ਨਾ ਓਕੇ ਹੁਣ ਬਿਲਕੁਲ?
ਹੁਣ ਆਹ ਥਾਂ ਧੋ ਲਈਏ, ਉਹ ਵੀ ਕਿੰਨਾ ਗੰਦਾ ਇੱਧਰ ਵੀ।
ਹਾਂਜੀ।
ਆਹ ਥਾਂ ਧੋ ਲਈਏ।
ਹਾਂ, ਇਹ ਵੀ ਥੋੜਾ ਮਾਰ ਹੀ ਦਈਏ ਫਰਸ਼ ਤੇ ਪਾਣੀ, ਹੈ ਨਾ?
ਆਹੋ।
ਕਰ ਦਈਏ ਸਾਫ਼ ਇਹ ਵੀ।
ਲਿਆਓ ਤੁਸੀਂ ਪਾਣੀ ਲਈ ਆਓ ਤੇ ਮੈਂ ਮਾਂਜਾਂ। ਆਓ ਡਿੱਗ ਗਈ
ਰੋਜ਼, ਰੋਜ਼ ਡਿੱਗ ਗਈ। ਰੋਜ਼ ਕੀ ਹੋਇਆ? ਜੰਪ ਲਾਤਾ ਤਿਲਕ ਕੇ, ਰੋਜ਼ ਡਿੱਗ ਗਈ। ਚੱਲ ਕੋਈ ਗੱਲ ਨਹੀਂ, ਸੱਟ ਤੇ ਨਹੀਂ ਲੱਗੀ ਹੈਗੀ? ਚੱਲ ਕੋਈ ਨਹੀਂ, ਕੋਈ ਨਹੀਂ।
ਹੁਣ ਰੋਣ ਲੱਗੀ ਲੱਗਦਾ ਨਾ।
ਨਹੀਂ, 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 ਰੋਂਦੀ ਨਹੀਂ ਹੈਗੀ, ਰੋਂਦੀ ਨਹੀਂ ਹੈਗੀ। ਚਲੋ ਗੁਰਲੀਨ, ਉਹ ਕਰ ਲਈਏ ਫਿਰ।
ਚਲੋ, ਮੈਂ ਪਾਣੀ ਪੀਣਾ ਹੁਣ ਗਿਆ। ਆਹ ਹੁਣ ਤੁਹਾਡੀ
ਗੁੱਡ ਗੁਰਲੀਨ। ਐ ਗੁਰਲੀਨ ਨੇ ਕੱਢਤੇ ਆ ਵੱਟ ਤੇ ਡੰਗਰ ਵੀ ਫਰੈਸ਼ ਮਹਿਸੂਸ ਕਰਨਗੇ ਅੱਜ, ਹੈ ਨਾ ਗੁਰਲੀਨ?
ਆਹੋ, ਆਹ ਪਾਣੀ ਤੁਸੀਂ ਹੁਣ ਕੱਢ ਦਿਓ। ਹਾਂ। ਸਾਫ਼ ਹੋ ਗਿਆ। ਪੱਖੇ ਛੱਡ ਦੇ।
ਪੱਖੇ ਹਾਂ ਛੱਡ ਦੇ, ਥੱਲੇ ਸਾਹ ਸੁੱਕ ਜੂਗਾ ਨਾ। ਬੱਤ ਲਾਈਟ ਬੰਦ ਆ। ਚੱਲ ਕੋਈ ਗੱਲ ਨਹੀਂ, ਸੁੱਚ ਆਉਣ ਰਹਿਣ ਦੇਣਾ, ਬਾਅਦ ਚ ਆਪੇ ਚੱਲ ਜੂਗੀ।
ਲਾਈਟ ਚਲ ਗਈ ਆ, ਆਈ ਨਹੀਂ। ਉਹ ਸੱਚ ਤਰਪਾਲਾਂ ਕਰਕੇ ਬੰਦ।
ਇੱਥੇ ਵੀ ਹੈ ਨਾ, ਕੱਪੜਾ ਤਾਂ ਮਾਰਨਾ ਚਾਹੀਦਾ ਬਾਬਾ ਜੀ ਦੀ ਫੋਟੋ ਤੇ। ਦੂਰ ਹੀ ਬੜੀ ਆ ਤੇ।
ਬਾਬਾ ਬੁੱਢਾ ਸਾਹਿਬ ਸਭ ਤੇ ਕਿਰਪਾ ਰੱਖਣ, ਸਭ ਨੂੰ ਦੁੱਧ ਪੁੱਤ ਦੀ ਦਾਤ ਬਖਸ਼ਣ।
ਲਵ, ਕਿੰਨਾ ਚਾਅ ਸੀ ਨਾ ਜਿੱਦਣ ਸ਼ੈੱਡ ਪਾਇਆ ਸੀ ਆਪਾਂ।
ਆਹੋ।
ਫੋਟੋ ਲਿਆ ਕੇ ਪਹਿਲਾਂ ਲਾਈ।
ਸਹੀ ਗੱਲ ਆ। ਚਲੋ ਕਰੀਏ ਓਕੇ। ਹਾਂ।
ਹੁਣ ਮੈਟ ਸੁੱਕ ਜਾਣਗੇ ਤੇ ਫੇਰ ਹੀ ਆ।
ਹਾਂ, ਮੈਟ ਹੁਣ ਸੁੱਕਣ ਦਿੰਦੇ ਆਪਾਂ ਨੂੰ, ਫੇਰ ਇਹਨਾਂ ਨੂੰ।
ਕਾਂ ਹਾਰ ਕੇ ਥੱਲੇ ਆ ਗਿਆ ਲੱਗਦਾ, ਦਿਖਣ ਨਹੀਂ ਡਿਆ ਅੱਗੇ।
ਵੇਖ ਲਾ ਗੁਰਲੀਨ, ਰੋਟੀ ਬੁਰਕੀ ਲਈ ਕੀ ਕਰਨਾ ਪੈਂਦਾ। ਕਾਂ ਦੇ ਮਾਰੀ ਵੇਖ ਰੋਟੀ, ਇਹਨੇ ਬੁਰਕੀ ਲਈ ਆ। ਰੋਟੀ ਬੁਰਕੀ ਦਿਖਣ ਡਈ ਇਹਦੀ ਚੁੰਝ 'ਚ?
ਹਾਂ, ਦਿਖਣ ਡਈ।
ਜਿੱਥੇ ਜਿੱਥੇ ਦਾਣਾ ਪਾਣੀ ਲਿਖਿਆ, ਉਹਨੇ ਕਿੱਥੋਂ ਚੁੱਕ ਕੇ ਲਿਆਂਦੀ ਆ ਤੇ ਸਾਡੇ ਕੋਲ ਡਰਦਾ ਹੋਣਾ, ਉਹਨੇ ਨਾ ਉੱਥੇ ਰੱਖ ਕੇ ਖਾਣੀ ਆ। ਖਾਧੀ ਨੀ ਨਾ ਜਾਂਦੀ, ਆਪਣਾ ਚੁਬੱਚੇ ਤੇ ਬਹਿੰਦਾ ਮੈਂ।
ਅੱਛਾ।
ਚੁਬੱਚੇ ਤੇ ਬਹੂਗਾ ਤੇ ਫਿਰ ਇਹਨੇ ਵੇਖ ਲਾ ਬੁਰਕੀ ਮਾਰਨੀ ਆ। ਪਰ ਇਹ ਨਹੀਂ ਪਤਾ ਇਹਨੂੰ, ਜੇ ਪਰਮਾਤਮਾ ਨੇ ਲਿਖਿਆ ਹੋਊਗਾ ਤੇ ਫਿਰ ਇਹਨੇ ਅੰਦਰ ਜਾਣੀ, ਨਹੀਂ ਤੇ ਨਹੀਂ ਜਾਣੀ।
ਕਿਉਂਕਿ ਜੇ ਡਿੱਗ ਵੀ ਸਕਦੀ ਹੈ।
ਚੁੰਝ 'ਚ ਆ, ਇਹ ਆ ਵੀ ਹੁਣ ਇਹਦੀ ਕਿਸਮਤ 'ਚ ਵੀ ਇਹਨੇ ਖਾਣੀ ਆ ਕਿ ਨਹੀਂ ਖਾਣੀ, ਡਿੱਗ ਜਾਣੀ।
ਆਪਾਂ ਸਾਈਡ ਤੇ ਹੋ ਜਾਈਏ, ਖਾ ਲੈਣ ਦੋ ਉਹਨੂੰ। ਚਲੋ।
ਗੁਰਲੀਨ ਨੇ ਕਰਤੀ ਅੱਜ ਪੂਰੀ ਹਵੇਲੀ ਦੀ ਟਿਚਮਿਚ ਸਫਾਈ ਤੇ ਮੈਟ ਧੋ ਕੇ ਰੱਖਤੇ ਆ ਇੱਕ ਸਾਈਡ ਤੇ। ਇਹ ਗੁਰਲੀਨ ਸੁੱਕਣਗੇ ਫਿਰ ਵਿਛਾ ਦਾਂਗੇ ਨਾ ਕੱਲ੍ਹ ਨੂੰ। ਹਾਂ, ਸਹੀ ਗੱਲ ਆ। ਹਾਂ, ਹਾਂ, ਹਾਂ।